ਪੰਜਾਬ ਸਰਕਾਰ ਮਰਦਾਬਾਦ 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 ਐਸ ਕੇ ਐਮ ਕਹਿ ਰਾਇ ਨੇ ਜਿੰਦਾਬਾਦ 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 ਸਾਰਾ ਨੌਜਵਾਨ ਚਕਰ ਪੰਜਾਬ ਜਿੰਦਾਬਾਦ ਜਿੰਦਾਬਾਦ ਸਾਡਾ ਇੱਕਾ ਚਿੰਦਾਬਾਦ ਜਿੰਦਾਬਾਦ ਜਿੰਦਾਬਾਦ ਅੰਦਰ ਤੇ ਪੰਜਾਬ ਸਰਕਾਰ ਮਰਦਾਬਾਦ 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 ਮੈਂ 75 ਸਿੰਘ ਕੋਟਲਾ ਸੂਬਾ ਪ੍ਰਧਾਨ ਕਿਸਾਨ ਨੌਜਵਾਨ ਚਕਰ ਚ ਮੇਰੀ ਪੰਜਾਬ ਆ ਅਸੀਂ ਜੀ.ਸੀ.ਪੀ ਆ ਤਾਂ ਲੈ ਕੇ ਜਾ ਰਹੇ ਆ ਹਰਿਆਣਾ ਦੀ ਖੱਟਰ ਸਰਕਾਰ ਨੇ ਜਿਹੜਾ ਪੰਜਾਬ ਤੇ ਹਰਿਆਣਾ ਦਾ ਲਿੰਕ ਤੋੜਿਆ ਆ ਥਾਂ ਥਾਂ ਤੋਂ ਬੈਰੀਕੈਂਡ ਕੀਤੀ ਆ ਉਹ ਜਿਹੜੇ ਬੈਰੀਕੈਂਡ ਹਟਾ ਕੇ ਆਮ ਪਬਲਿਕ ਆਮ ਜਨਤਾ ਦੇ ਜਿਹੜਾ ਰਸਤੇ ਬੰਦ ਕੀਤੇ ਨੇ ਲੋਕ ਖਜਰਖਵਾਰ ਹੋ ਰਹੇ ਨੇ ਉਹ ਰਸਤੇ ਜਿਹੜੇ ਅਭਾਲ ਕਰਨ ਵਾਸਤੇ ਅਸੀਂ ਜੀ.ਸੀ.ਪੀ ਲੈ ਕੇ ਜਾ ਰਹੇ ਆ ਤਾਂ ਕਰਕੇ ਸਾਰਾ ਕੁਝ ਹੋ ਰਿਹਾ ਕਿੰਨੇ ਕ ਵੱਡੇ ਕਾਫਲੇ ਦੇ ਨਾਲ ਤੁਹਾਡੀ ਤਿਆਰੀ ਕੀਤੀ ਗਈ 50 ਤੋਂ ਪਲੱਸ ਟਰਾਲੀਆਂ ਜਿਹੜੀਆਂ ਅਸੀਂ ਇਸ ਟਾਈਮ ਲੈ ਕੇ ਜਾ ਰਹੇ ਹਾਂ ਔਰ ਰੋਜ਼ ਦੇ ਰੋਜ਼ ਇਸੇ ਤਰ੍ਹਾਂ ਜਿਹੜੇ ਕਾਫੜੇ ਆ ਉਹ ਚੱਲਦੇ ਰਹਿਣਗੇ ਔਰ ਰੋਜ਼ ਰੋਜ਼ ਹੀ ਜਾਂਦੇ ਰਹਿਣਗੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਨਾਲ ਮੀਟਿੰਗ ਚੱਲ ਰਹੀ ਚੰਡੀਗੜ੍ਹ ਦੇ ਵਿੱਚ ਨੇ ਉਹ ਕਿਵੇਂ ਦੇਖਦੇ ਤੁਸੀਂ ਜਿੱਤਾਂ ਨਿਕਲਦਾ ਵਧੀਆ ਗੱਲ ਹੈ ਜੇ ਸਹੀ ਪੋਜ਼ਿਟਿਵ ਚੱਲ ਜੇ ਮੀਟਿੰਗ ਔਰ ਸਹੀ ਤਰੀਕੇ ਦੇ ਨਾਲ ਜੇਵੇ ਉਹ ਉਹ ਅੰਦੋਲਨ ਜਿਹੜਾ ਆ ਖਤਮ ਵੀ ਕਰ ਸਕਦੀ ਹੈ ਸਰਕਾਰ ਸਰਕਾਰ ਚਾਵੇ ਤੇ ਮੀਟਿੰਗਾਂ 'ਚ ਹੱਲ ਆ ਟੇਬਲ ਤੇ ਹੱਲ ਆ ਟੇਬਲ ਤੇ ਅੱਜ ਵੀ ਹੱਲ ਹੋ ਸਕਦਾ ਤੇ ਕੱਲ ਵੀ ਹੋ ਸਕਦਾ ਜਦੋਂ ਮਰਜ਼ੀ ਸਰਕਾਰ ਕਰਲੇ ਹੱਲ ਤੇ ਟੇਬਲ ਤੇ ਨਿਕਲੂਗਾ ਅਗਰ ਹੱਲ ਨਹੀਂ ਨਿਕਲਦਾ ਤਾਂ ਸੰਘਰਸ਼ ਕਰਨਾ ਹੋਵੇਗਾ ਬਿਲਕੁਲ ਜੀ ਸੰਘਰਸ਼ ਤੇ ਤੁਹਾਨੂੰ ਪਤਾ ਹੀ ਆ ਸਿਖਰਾਂ ਦੇ ਇਸ ਵੇਲੇ ਲੱਖਾਂ ਹੀ ਲੋਕ ਬਾਰਡਰਾਂ ਤੇ ਜਾ ਕੇ ਬੈਠੇ ਨੇ ਔਰ ਜਿਹੜੇ ਹੋਰ ਵੀ ਜਾ ਰਹੇ ਨੇ ਕੱਲ ਤੱਕ ਪਰਸੋਂ ਤੱਕ ਦੇਖੋ ਕਿੰਨੀ ਵੱਡੀ ਤਦਾਦ ਦੇ ਵਿੱਚ ਲੋਕ ਜਾ ਰਹੇ ਨੇ ਇਸ ਕਰਕੇ ਧਰਾ ਧਰ ਲੋਕ ਬਾਰਡਰਾਂ ਤੇ ਕੁਝ ਕਰ ਰਹੇ ਆ ਪਰਿਕੇਟ ਕੀਤੀ ਗਈ ਹੈ ਰੋਕਣ ਦੇ ਲਈ ਪਰ ਆਮ ਜਨਤਾ ਬੜੀ ਆਮ ਜਨਤਾ ਦੇ ਵਾਸਤੇ ਤੁਹਾਨੂੰ ਦੱਸਿਆ ਅਸੀਂ ਮਸ਼ੀਨਾਂ ਲੈ ਕੇ ਜਾ ਰਹੇ ਆ ਆਮ ਜਨਤਾ ਨੂੰ ਬਾਹਰ ਕਰਨ ਵਾਸਤੇ ਸਾਰਾ ਕੁਝ ਕਰ ਰਹੇ ਆ ਪ੍ਰਬੰਧ ਇਹ ਆਮ ਜਨਤਾ ਦੇ ਰਸਤੇ ਖਿਲਾਉਣ ਵਾਸਤੇ ਜਾ ਰਹੇ ਆ ਮੈਂ ਸਵਿੰਦਰ ਸਿੰਘ ਬਡਾਲਾ ਜ਼ਿਲ੍ਹਾ ਪ੍ਰਧਾਨ ਨੌਜਵਾਨ ਸੰਘਰਸ਼ ਕਮੇਟੀ ਬਿਲਕੁਲ ਜੀ ਤੁਹਾਨੂੰ ਦਿਖਣੀ ਦਿਹਾ ਜੀ ਤਿਆਰੀ ਪੂਰੀ ਦੇ ਨਾਲ ਜਾ ਰਹੇ ਆ ਮੂੰਹ ਤੋੜਨਾ ਜਵਾਬ ਦੇਵਾਂਗੇ ਸਰਕਾਰ ਨੂੰ ਜਲਦੀ ਕੁਝ ਕਰਾਂਗੇ ਜੀ ਜੀਸੀਬੀ ਲੈ ਕੇ ਜਾ ਰਹੇ ਹੋ ਜੇਸੀਬੀ ਲੈ ਕੇ ਜਾ ਰਹੇ ਆ ਸੰਗਲ ਲੈ ਕੇ ਜਾ ਰਹੇ ਆ 150 ਹਸਪਾਵਰ ਦੇ ਟਰੈਕਟਰ ਲੈ ਕੇ ਜਾ ਰਹੇ ਆ ਜਿਹੜਾ ਮੋਦੀ ਸਰਕਾਰ ਨੇ ਵੱਡੇ ਵੱਡੇ ਬੈਰੀਕੇਟ ਲਾਇਆ ਉਹਨਾਂ ਤੋੜਨ ਲਈ ਬਿਲਕੁਲ ਪੂਰਾ ਇੰਤਜ਼ਾਮ ਲੈ ਕੇ ਜਾ ਰਹੇ ਆ ਬਿਲਕੁਲ ਜੀ ਜਿਹੜੀ ਵੀ ਸਰਕਾਰ ਆਉਂਦੀ ਆ ਉਹ ਕਿਸਾਨਾਂ ਨੂੰ ਹੀ ਖਾਣ ਵਾਸਤੇ ਆਉਂਦੀ ਆ ਤੇ ਅਡਾਨੀਆਂ ਬਾਨੀਆਂ ਦੇ ਘਰ ਭਰਨ ਵਾਸਤੇ ਆਉਂਦੀ ਆ ਵੱਡੇ ਵੱਡਿਆਂ ਦੇ ਤੇ ਜਮਰਾ ਕਰਜ਼ਾ ਮਾਫ ਕਰ ਰਹੀ ਆ ਤੇ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਆ ਵੇਖੋ ਤੁਸੀਂ ਇਹਨਾਂ ਨੇ ਹਰਿਆਣੇ ਦੇ ਉੱਤੇ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਬਣਾ ਦਿੱਤਾ ਆ ਕੀ ਅਸੀਂ ਪ੍ਰਧਾਨ ਮੰਤਰੀ ਨੂੰ ਮਿਲ ਸਕਦੇ ਸਾਡੀਆਂ ਹੀ ਵੋਟਾਂ ਨਾਲ ਪ੍ਰਧਾਨ ਮੰਤਰੀ ਬਣਿਆ ਤਾਂ ਸਾਨੂੰ ਹੀ ਮਿਲਣ ਤੋਂ ਰੋਕਿਆ ਜਾ ਰਿਹਾ ਹੈ ਬਿਲਕੁਲ ਜੀ ਤੁਹਾਡੇ ਸਾਹਮਣੇ ਤਿਆਰੀ ਜੀ ਵੇਖੋ ਜੀ ਸੈਂਕੜੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਆ ਨੌਜਵਾਨ ਸੰਘਰਸ਼ ਕਮੇਟੀ ਵੱਲੋਂ ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਹੈ ਪੂਰੇ ਜੋਸ਼ ਜੋਸ਼ ਨਾਲ ਜਾ ਰਹੇ ਆ ਜੀ